ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਠੂਠੀ ਦੀ ਦਾਲ ਬਣਾਉਣ ਲੱਗੇ ਜੀ, ਬਹੁਤ ਹੀ ਟੇਸਟੀ ਬਣਦੀ। ਇਹਦੇ ਵਾਸਤੇ ਦੋ ਟਮਾਟਰ ਲਏ, ਚਾਰ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ, ਅਦਰਕ ਤੇ ਦੋ ਜਿਹੜੀਆਂ ਠੂਠੀਆਂ ਆ, ਇਹਨਾਂ ਨੂੰ ਮੈਂ ਪਾਣੀ ਦੇ ਵਿੱਚ ਭੇਂ ਦਿੱਤਾ ਸੀ ਤਾਂ ਕਿ ਨਰਮ ਹੋ ਜਾਣ ਚੰਗੀ ਤਰ੍ਹਾਂ। ਇਹਨੂੰ ਆਪਾਂ ਨਾਰੀਅਲ ਵੀ ਬੋਲਦੇ ਆ, ਠੂਠੇ ਵੀ ਬੋਲਦੇ ਆ। ਤੇ ਇੱਦਾਂ ਆਪਾਂ ਇਹਨਾਂ ਨੂੰ ਪਹਿਲਾਂ ਕਰਦੇ ਆ ਕੱਦੂਕਸ ਦੋਨਾਂ ਠੂਠੀਆਂ ਨੂੰ। ਠੂਠੀਆਂ ਕੱਦੂਕਸ ਕਰ ਲਈਆਂ, ਟਮਾਟਰ ਪੀਸ ਲਏ, ਟਮਾਟਰ, ਮਿਰਚ ਤੇ ਅਦਰਕ, ਪਿਆਜ਼ ਪੀਸ ਲਿਆ, ਹਲਦੀ, ਨਮਕ, ਲਾਲ ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ, ਮਸਾਲੇ ਆਪਾਂ ਰੱਖ ਲਏ। ਕੜਾਹੀ ਵਿੱਚ ਪਾਇਆ ਤੇਲ ਤੇ ਇਹਦੇ ਵਿੱਚ ਪਾਉਣੇ ਥੋੜ੍ਹਾ ਜਿਹਾ ਜੀਰਾ ਤੇ ਨਾਰਮਲ ਜਿਹੇ ਮਸਾਲਿਆਂ ਦੇ ਨਾਲ ਹੀ ਆਪਾਂ ਬਣਾਉਣੀ। ਇੱਕ ਸਗਲੇ ਦੇ ਵਿੱਚ ਮੈਂ ਪਾਣੀ ਗਰਮ ਰੱਖਿਆ ਹੈ, ਜਦ ਤੱਕ ਉਬਲ ਜਾਊਗਾ ਇਹ। ਜੀਰੇ ਨੂੰ ਸੇਕ ਲੱਗ ਗਿਆ, ਜਿਹੜੇ ਪਿਆਜ਼ ਆਪਾਂ ਕਰਸ਼ ਕੀਤੇ ਸੀਗੇ ਉਹਨਾਂ ਨੂੰ ਆਪਾਂ ਪਾ ਦੇਣਾ। ਜਿਹੜੇ ਪੀਸ ਲਏ ਸੀ ਪਿਆਜ਼ ਆਪਾਂ ਉਹ ਪਾ ਦਿੰਨੇ ਆ ਤੇ ਇਹਨਾਂ ਨੂੰ ਭੁੰਨਦੇ ਆ ਪਿਆਜ਼ਾਂ ਨੂੰ। ਜਦੋਂ ਇਹ ਗੁਲਾਬੀ ਜਿਹਾ ਹੋ ਗਿਆ ਤਾਂ ਫਿਰ ਆਪਾਂ ਟਮਾਟਰ, ਹਰੀ ਮਿਰਚ ਤੇ ਅਦਰਕ ਜਿਹੜਾ ਪੀਸਿਆ ਉਹ ਪਾ ਦੇਵਾਂਗੇ। ਠੂਠੀ ਦੀ ਦਾਲ ਜਿਹੜੀ ਆ ਟੇਸਟੀ ਵੀ ਬਹੁਤ ਬਣਦੀ ਆ ਤੇ ਇੱਕ ਦਵਾਈ ਬਣ ਕੇ ਤਿਆਰ ਹੋ ਜਾਂਦੀ ਆ। ਜਿੱਦਾਂ ਆਪਾਂ ਨੂੰ ਬਾਏ ਰੇਸ਼ਾ ਹੁੰਦੀ ਆ, ਗੋਡੇ ਦਰਦ ਕਰਦੇ, ਲੱਕ ਦਰਦ ਕਰਦਾ, ਇਹ ਜਿਹੜੀ ਠੂਠੀ ਦੀ ਦਾਲ ਆਪਾਂ ਬਣਾ ਕੇ ਖਾ ਸਕਦੇ ਆ, ਬਹੁਤ ਹੀ ਫਾਇਦਾ ਕਰਦੀ ਹੈ ਇਹ। ਤੇ ਆਪਾਂ ਜਿਹੜੇ ਟਮਾਟਰ, ਮਿਰਚ, ਅਦਰਕ ਪੀਸੇ ਸੀ ਉਹ ਵੀ ਪਾ ਦਿੱਤੇ। ਪਿਆਜ਼ ਆਪਣਾ ਭੁੱਜ ਗਿਆ ਸੀ ਤੇ ਆਪਾਂ ਇਹ ਪਾ ਤੇ ਇਹਨਾਂ ਨੂੰ ਵੀ ਭੁੰਨ ਲੈਂਦੇ ਚੰਗੀ ਤਰ੍ਹਾਂ। ਦੇਖੋ ਜੀ, ਸਾਰਾ ਮਸਾਲਾ ਜਿਹੜਾ ਆਪਣਾ ਭੁੱਜ ਗਿਆ, ਟਮਾਟਰ, ਪਿਆਜ਼, ਅਦਰਕ ਜੋ ਵੀ ਹੈਗਾ ਆ ਭੁੱਜ ਗਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਜੀ ਜਿਹੜੇ ਆਪਾਂ ਸੁੱਕੇ ਮਸਾਲੇ ਪਾ ਕੇ ਰੱਖੇ ਸੀ। ਜ਼ਿਆਦਾ ਨਹੀਂ ਮਸਾਲੇ ਆਪਾਂ ਲਏ, ਹਲਦੀ, ਨਮਕ, ਧਨੀਆ ਪਾਊਡਰ, ਜੀਰਾ ਪਾਊਡਰ ਤੇ ਜਿਹੜੀ ਆਹ ਦੇਗੀ ਮਿਰਚ ਇਹ ਪਾਤੀ ਥੋੜ੍ਹੀ ਜਿਹੀ ਤੇ ਰਲਾ ਲੈਂਦੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ। ਬਹੁਤ ਟੇਸਟੀ ਬਣਦੀ ਹੈ ਇਹ, ਇੱਕ ਵਾਰੀ ਬਣਾ ਕੇ ਦੇਖੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ, ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ। ਕਸੂਰੀ ਮੇਥੀ ਪਾਤੀ ਥੋੜ੍ਹੀ ਜਿਹੀ, ਮਿਕਸ ਕਰਤੀ ਆ। ਹਰ ਵੀਡੀਓ ਦੇ ਵਿੱਚ ਮੈਂ ਦੱਸਦੀ ਆ ਕਿ ਬਹੁਤ ਮਿਹਨਤ ਹੁੰਦੀ ਆ ਜਦੋਂ ਆਪਾਂ ਵੀਡੀਓ ਤਿਆਰ ਕਰਦੇ ਆ। ਸਪੋਰਟ ਕਰ ਦਿਆ ਕਰੋ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ। ਨਵੇਂ ਵੀਵਰ ਜਿਹੜੇ ਜੁੜਦੇ ਆ, ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਤੇ ਦੋਨੋਂ ਠੁੱਠੀਆਂ ਜਿਹੜੀਆਂ ਆਪਾਂ ਕੱਦੂਕਸ ਕਰ ਲਈਆਂ ਸੀ, ਇਹਨਾਂ ਨੂੰ ਪਾ ਦਿੰਨੇ ਆ ਤੇ ਪਾ ਕੇ ਇਹਨਾਂ ਨੂੰ ਮਿਕਸ ਕਰਦੇ ਚੰਗੀ ਤਰ੍ਹਾਂ। ਪਾਣੀ ਵੈਸੇ ਮੈਂ ਉਬਲਣਾ ਰੱਖਿਆ ਕਿਉਂਕਿ ਜਲਦੀ ਉਬਾਲੀ ਆ ਜਾਂਦੀ ਹੈ ਸਬ ਦਾਲ ਸਬਜ਼ੀ ਨੂੰ ਫਿਰ, ਤੇ ਜੇ ਆਪਾਂ ਠੰਡਾ ਪਾਵਾਂਗੇ ਤਾਂ ਟਾਈਮ ਲੱਗ ਜਾਂਦਾ, ਇਸ ਕਰਕੇ ਆਪਾਂ ਇੱਕ ਪਾਸੇ ਪਾਣੀ ਰੱਖਤਾ ਸੀ ਉਬਲਣਾ। ਮਿਕਸੀ ਕੱਪ 'ਚ ਦੋ ਕੁ ਚਮਚ ਪਾਣੀ ਦੇ ਪਾ ਕੇ ਮੈਂ ਪਾਤੇ ਆ ਇਹਦੇ ਵਿੱਚ ਤਾਂ ਕਿ ਮਸਾਲੇ ਜਿਹੜੇ ਜੜਨ ਨਾ।
ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਨਾ ਇਹਨੂੰ ਢੱਕ ਦੇਣਾ ਜਿਹੜੀ ਕਿ। ਇਹ ਤੋਂ ਬਾਅਦ ਮੇਰੇ ਤੋਂ ਵੀਡੀਓ ਸਕਿਪ ਹੋ ਗਏ। ਪਾਣੀ ਦੇਖੋ ਮੈਂ ਉਬਲਣਾ ਰੱਖਿਆ, ਜਦੋਂ ਪਾਣੀ ਮੈਂ ਇਹਦੇ ਵਿੱਚ ਪਾਇਆ ਕੜਾਹੀ ਦੇ, ਮੇਰੇ ਕੋਲੋਂ ਕੈਮਰਾ ਔਨ ਨਹੀਂ ਹੋਇਆ ਜੀ, ਸੌਰੀ। ਤੇ ਇਹ ਤੋਂ ਬਾਅਦ ਆਪਾਂ ਪਹਿਲਾਂ ਇਹਨੂੰ ਐਦਾਂ ਸੇਕ ਲਵਾਉਣਾ, ਫਿਰ ਆਪਾਂ ਜਿਹੜਾ ਪਾਣੀ ਉਬਲਣਾ ਰੱਖਿਆ ਉਹ ਇਹਦੇ ਵਿੱਚ ਪਾ ਦੇਣਾ। ਤੇ ਉੱਥੇ ਮੇਰੇ ਕੋਲ ਪਤਾ ਨਹੀਂ ਕਿੱਦਾਂ ਕੈਮਰਾ ਆਫ ਰਹਿ ਗਿਆ ਤੇ ਇੱਥੇ ਮੇਰੇ ਕੋਲ ਕੈਮਰਾ ਔਨ ਨਹੀਂ ਹੋਇਆ ਸੀ। ਜਿਹੜਾ ਪਾਣੀ ਆਪਾਂ ਉਬਲਣਾ ਰੱਖਿਆ ਸੀ ਉਹ ਆਪਾਂ ਪਾ ਦਿੱਤਾ ਆ। ਤੇ ਹੁਣ ਇਹਨੂੰ ਆਪਾਂ ਥੋੜ੍ਹੇ ਜਿਹਾ ਘੱਟ ਸੇਕ ਕਰਕੇ ਤੇ ਇਹਨੂੰ ਆਪਾਂ ਪਕਾ ਲੈਣਾ ਚੰਗੀ ਤਰ੍ਹਾਂ, ਕਿਉਂਕਿ ਕੋਈ ਚੀਜ਼ ਜ਼ਿਆਦਾ ਇਹ 'ਚ ਪੱਕਣ ਵਾਲੀ ਨਹੀਂ ਹੈਗੀ, ਬਸ ਪਾਣੀ ਪਕਾਉਣਾ ਆਪਾਂ। ਪਹਿਲਾਂ ਵੀ ਮੈਂ ਉਬਾਲ ਲਿਆ ਪਾਣੀ ਨੂੰ ਤੇ ਇਹਨੂੰ ਢੱਕ ਦਿੰਨੇ ਆ, ਸੇਕ ਨੂੰ ਮੀਡੀਅਮ ਕਰ ਦਿੰਨੇ ਆ। ਤੇ ਲਓ ਜੀ, ਆਪਾਂ ਸੇਕ ਮੀਡੀਅਮ ਕਰਤਾ ਸੀ, ਦੇਖ ਸਕਦੇ ਤੁਸੀਂ ਸਬਜ਼ੀ ਦੇ ਰੰਗ ਦੇਖ ਸਕਦੇ ਆ ਕਿੱਦਾਂ ਦਾ ਬਣਿਆ। ਤੇ ਠੁੱਠੀ ਦੀ ਦਾਲ ਵੀ ਕਹਿ ਸਕਦੇ ਇਹਨੂੰ, ਸਬਜ਼ੀ ਵੀ ਕਹਿ ਸਕਦੇ ਆ। ਤੇ ਜਿਹੜੀ ਆਪਣੀ ਸਬਜ਼ੀ ਤਕਰੀਬਨ ਬਣ ਕੇ ਤਿਆਰ ਹੋ ਗਈ, ਥੋੜ੍ਹੇ ਜਿਹਾ ਸੇਕ ਇਹਨੂੰ ਆਪਾਂ ਹੋਰ ਲਵਾਉਣਾ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਜੀ। ਤੇ ਢੱਕਤੀ ਆਪਾਂ, ਲਓ ਜੀ ਢੱਕ ਦਿੱਤੀ ਥੋੜ੍ਹੀ ਦੇਰ ਆਪਾਂ ਤੇ ਦੁਬਾਰਾ ਫੇਰ ਦੇਖ ਲਈ ਆ ਤੇ ਸਬਜ਼ੀ ਆਪਣੀ ਬਣ ਗਈ ਹੈ। ਇਹਦੇ ਵਿੱਚ ਮੈਂ ਪਾਈ ਆ ਪਾਲਕ, ਧਨੀਆ ਤੇ ਥੋੜ੍ਹੇ ਜਿਹੇ ਮੇਥੇ, ਸਾਰੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਕੱਟੀਆਂ ਸੀ ਤੇ ਉਹ ਪਾ ਦਿੱਤੀਆਂ ਆ। ਕਿ ਆਪਾਂ ਨੂੰ ਪਤਾ ਹੀ ਆ ਹਰੀਆਂ ਸਬਜ਼ੀਆਂ ਜੋ ਵੀ ਧਨੀਆ, ਪਾਲਕ, ਮੇਥੇ ਵਗੈਰਾ ਖਾਣ ਦੇ ਨਾਲ ਆਪਾਂ ਨੂੰ ਫਾਇਦਾ ਹੀ ਮਿਲਦਾ, ਨੁਕਸਾਨ ਕੋਈ ਨਹੀਂ ਹੁੰਦਾ ਇਹਦਾ। ਤੇ ਆਪਾਂ ਉਹ ਪਾ ਦਿੱਤਾ ਸੀ ਤੇ ਸਬਜ਼ੀ ਆਪਣੀ ਜਿਹੜੀ ਆ ਦਾਲ ਠੂਠੀ ਦੀ ਬਣ ਕੇ ਬਿਲਕੁਲ ਰੈਡੀ ਆ। ਬਣਾਓ ਤੇ ਖਾਓ ਜੀ ਤੇ ਸਪੋਰਟ ਕਰੋ ਮੇਰੇ ਚੈਨਲ ਨੂੰ, ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਾਗਿਓ ਕਰਕੇ ਦਿਖਾਉਣੀ, ਬਹੁਤ ਸੋਹਣੀ ਆਪਣੀ ਮਹਿਕਦਾਰ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਗਈ ਠੂਠੀ।